ਪਾਰਟੀ ਪ੍ਰਤੀ ਇਮਾਨਦਾਰੀ ਤੇ ਵਫਾਦਾਰ ਦੀ ਮਿਸਾਲ ਕਾਇਮ ਕਰਦੇ ਨੇ ਸਰਦੂਲ ਸਿੰਘ ਕੌਂਸਲਰ। ਬਟਾਲੇ ਤੋਂ ਜਿਸ ਵੇਲੇ ਕੌਂਸਲਰ ਦੇ ਇਲੈਕਸ਼ਨ ਹੁੰਦੇ ਨੇ ਤਾਂ ਉਸ ਵੇਲੇ ਵੀ ਸਾਈਕਲ ਤੇ ਪ੍ਰਚਾਰ ਕੀਤਾ ਜਾਂਦਾ ਵਾ ਤੇ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਚੁਣਾਵ ਲੜ ਰਹੇ ਨੇ ਤੇ ਉਹਨਾਂ ਦਾ ਪ੍ਰਚਾਰ ਵੀ ਇਹਨਾਂ ਵੱਲੋਂ ਸਾਈਕਲ ਤੇ ਲਗਾਤਾਰ ਕੀਤਾ ਜਾ ਰਿਹਾ। ਗੱਲਬਾਤ ਜ਼ਰੂਰ ਕਰਾਂਗੇ ਤੇ ਆਪਣੇ ਦਰਸ਼ਕਾਂ ਦੇ ਨਾਲ ਵੀ ਰੂਬਰੂ ਕਰਾਂਗੇ ਸਰਦੂਲ ਸਿੰਘ ਨੂੰ। ਸਰਦੂਲ ਜੀ, ਮਿਹਨਤ ਬੜੀ ਹੈ ਪਾਰਟੀ ਪਿੱਛੇ, ਵਫਾਦਾਰੀ ਤੇ ਇਮਾਨਦਾਰੀ ਦੀ ਮਿਸਾਲ ਕਾਇਮ ਕਰਦੇ ਹੋ।
ਮੇਰਾ ਨਾਮ ਹੀ ਪਾਰਟੀ ਕਰਕੇ ਆ, ਨਹੀਂ ਤੇ ਡਰਾਈਵਰਾਂ 'ਚ ਬੜਾ ਬੜਾ ਨਾਂ ਸੀ, ਪਰ ਪਾਰਟੀ ਕਰਕੇ ਸਾਰੀ ਸੰਗਤ ਨਾਲ ਪਿਆਰ ਬਣਿਆ ਹੋਇਆ ਹੈ। ਇਸ ਕਰਕੇ ਪਾਰਟੀ ਦਾ ਵੀ ਇਹਦੇ ਵਿੱਚ ਬੜਾ ਰੋਲ ਹੈ ਔਰ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਜੀ ਦਾ ਸਾਡੇ ਨਾਲ ਪਿਆਰ ਹੈ, ਚੰਗਾ ਕੰਮ ਕਰ ਰਹੇ ਨੇ, ਇਸ ਕਰਕੇ ਅਸੀਂ ਹੋਰ ਵੀ ਦਲੇਰ ਹੋ ਜਾਂਦੇ ਹਾਂ।
ਬਿਲਕੁਲ, ਗੱਲ ਕੀਤੀ ਜਾਵੇ ਤਾਂ 10 ਸਾਲ ਪਹਿਲਾਂ ਜੇਕਰ ਪਿੱਛੇ ਝਾਤ ਮਾਰੀਏ ਤਾਂ ਦਰੀਆਂ ਵਿਛਾਉਣ ਤੋਂ ਸ਼ੁਰੂ ਹੋਏ ਸੀ। ਦਰੀਆਂ ਵਿਛਾਉਣ ਤੋਂ ਬਾਅਦ ਤੁਸੀਂ ਕੌਂਸਲਰ ਬਣਦੇ ਹੋ। ਉਸ ਵੇਲੇ ਸਾਈਕਲ ਤੇ ਪ੍ਰਚਾਰ ਕੀਤਾ ਜਾਂਦਾ, ਉਸ ਵੇਲੇ ਸਾਈਕਲ ਜ਼ਰੂਰ ਟੁੱਟੀ ਸੀ, ਪਰ ਅੱਜ ਸਾਈਕਲ ਨਵੀਂ ਆ ਗਈ।
ਸਰ, ਕੌਂਸਲਰ ਵੀ ਮੇਰੀ ਸੰਗਤ ਨੇ ਆਪ ਹੀ ਸਭ ਕੁਝ ਕਰਕੇ ਨਾ ਤੇ ਮੈਨੂੰ ਮੋਹਰ ਫੜਾ ਦਿੱਤੀ ਏ। ਮੈਨੂੰ ਤੇ ਇਹ ਵੀ ਨਹੀਂ ਪਤਾ ਲੱਗਾ ਵੀ ਇਲੈਕਸ਼ਨ ਕਿਹੜੇ ਵੇਲੇ ਹੋ ਗਈ ਹੈ। ਇੰਨਾ ਪਿਆਰ ਕਦੀ ਨਹੀਂ ਕਿਸੇ ਨੂੰ ਮਿਲਿਆ ਜਿੰਨਾ ਮੇਰੀ ਵਾਰਡ ਚੋਂ ਮੈਨੂੰ ਮਿਲਿਆ। ਕੋਈ ਮੇਰਾ ਖਰਚਾ ਨਹੀਂ ਕਰਾਇਆ। ਕਿੱਥੋਂ ਕਿੱਥੋਂ ਬਾਹਰਲੇ ਦੇਸ਼ਾਂ ਚੋਂ, ਹੁਣ ਮੁੰਡੇ ਬਾਹਰ ਬੈਠੇ ਨੇ ਜਿਹੜੇ ਟੀਮ ਸਨ, ਔਰ ਜਿੰਨੀ ਟੀਮ ਹੈ ਮੇਰੀ, ਬਹੁਤ ਭਾਰੀ ਟੀਮ ਸੀ, ਔਰ ਵੇਖ ਲਓ ਮੇਰੇ ਹੱਥ 'ਚ ਮੋਹਰ ਫੜਾ ਤੀ। ਜਿਨ੍ਹਾਂ ਲੱਖਾਂ ਲਾਏ ਉਹ ਰਹਿ ਗਏ ਤੇ ਮੈਂ ਮੋਹਰ ਲਈ ਫਿਰਨਾ।
ਅੱਛਾ, ਟੈਕਸੀ ਡਰਾਈਵਰ ਦਾ ਸਫ਼ਰ ਚੰਗਾ ਸੀ ਕਿ ਜਾਂ ਫਿਰ ਕੌਂਸਲਰ ਦਾ?
ਨਹੀਂ, ਉਹ ਮੇਰੀ ਰੋਜੀ ਰੋਟੀ ਮਿਹਨਤ ਦਾ ਕੰਮ ਹੈ, ਉਹਨੂੰ ਮੈਂ ਪਿੱਛੇ ਨਹੀਂ ਹਟਾ ਸਕਦਾ। ਅੱਜ ਵੀ ਭਾਵੇਂ ਮੈਂ ਕੌਂਸਲਰ ਹਾਂ, ਜੇ ਮੈਨੂੰ ਕੋਈ ਸੱਦੇ ਮੈਂ ਜਾਂਦਾ, ਕੋਈ ਗੱਲ ਨਹੀਂ, ਕਿਉਂਕਿ ਕੰਮ ਕਰਨਾ ਮਾੜੀ ਚੀਜ਼ ਨਹੀਂ ਹੁੰਦੀ। ਇਹ ਸਫ਼ਰ ਜਿਹੜਾ ਹੈ, ਇਹ ਸੰਗਤ ਦੀ ਸੇਵਾ 'ਚ ਹੈ। ਉਹ ਮੈਂ ਇਕੱਲਾ ਘਰ ਲਈ ਕਰਨਾ ਸੀ, ਔਰ ਇੱਥੇ ਜਿਹੜੀ ਮੇਰੀ ਤਨਖਾਹ ਸੰਗਤ ਨੇ ਲਵਾ ਛੱਡੀ ਹੈ ਨਾ, ਉਹ ਸੰਗਤ ਦਾ ਬੜੱਪਣ ਹੈ, ਉਹਦਾ ਧੰਨਵਾਦ ਹੈ।
ਸਰਦੂਲ ਜੀ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਮੈਂ ਅੱਜ ਵੀ ਜਾਣਾ ਜੇਕਰ ਕੋਈ ਬੁਲਾਉਂਦਾ ਵਾ, ਉਸ ਵੇਲੇ ਦਿਹਾੜੀ ਚਲੋ ਜਿੰਨੀ ਵੀ ਹੋਏਗੀ, ਪਰ ਹੁਣ ਦਿਹਾੜੀ ਤੇ ਨਹੀਂ ਡਬਲ ਕਰ ਦਿੱਤੀ ਕਿ ਮੇਰਾ ਅਹੁਦਾ ਵੱਡਾ ਹੋ ਗਿਆ, ਮੈਂ ਕਾਉਂਸਲਰ ਬਣ ਗਿਆ, ਹੁਣ ਦਿਹਾੜੀ ਡਬਲ ਕਰ ਲਈ ਆਪਾਂ?
ਨਹੀਂ, ਇਹ ਮੈਂ ਨਾ ਜਦੋਂ ਸਾਈਕਲ ਤੇ ਜਾਣ ਡਿਆ ਹੁੰਦਾ ਨਾ, ਤੇ ਮੇਰੇ ਇਲਾਕੇ ਦੇ ਜਿਹੜੇ ਵੀ ਤੁਰ ਕੇ ਕੋਈ ਜਾਣ ਡਏ ਹੋਣ, ਤੇ ਇਹ ਮਜ਼ਾਕ ਮੈਂ ਉਹਨਾਂ ਨੂੰ ਕਰ ਦਿੰਦਾ ਵੀ ਯਾਰ ਬੈਠੋ ਸਾਈਕਲ ਤੇ। ਕਹਿੰਦੇ, "ਨਹੀਂ ਐਮਸੀ ਸਾਹਿਬ, ਤੁਹਾਨੂੰ ਭਾਰ ਚੁਕਾਉਣਾ।" ਮੈਂ ਕਹਿੰਦਾ, "ਯਾਰ ਬਹਿ ਜਾ ਤੂੰ, ਮੈਂ ਤੇਰੇ ਕੋਲੋਂ ਜਿਹੜਾ ਕਿਰਾਇਆ ਡਬਲ ਲੈ ਲਾਂਗਾ।" ਫਿਰ ਮੈਂ ਮਖੌਲ ਕਰਦਾ ਜਾਂਦਾ ਬਹਾਲ ਕੇ ਉਹਨਾਂ ਨੂੰ, ਇਹ ਤੇਰੇ ਕੋਲ ਐਮਸੀ ਦਾ ਵੀ ਕਿਰਾਇਆ ਲੈ ਲੈਣਾ। ਇਹ ਮਜ਼ਾਕ ਦੀਆਂ ਗੱਲਾਂ ਨੇ, ਪਰ ਨਹੀਂ, ਸਭ ਕੁਝ ਠੀਕ ਹੈ।
ਅਹੁਦੇ ਦੇ ਉੱਤੇ ਸੰਗਤ ਜੇ ਕੋਈ ਸੱਦਦੀ ਹੈ ਤੇ ਉਹਨੂੰ ਅਸੀਂ ਇਹ ਥੋੜ੍ਹਾ ਕਹਿਣਾ ਵੀ ਯਾਰ ਮੇਰੇ ਅਹੁਦੇ ਦੇ ਪੈਸੇ ਵੀ ਦੇ ਨਾ। ਉਹ ਪਿਆਰ ਦੀਆਂ ਗੱਲਾਂ ਅਲੱਗ ਹੁੰਦੀਆਂ ਔਰ ਬੜਾ ਪਿਆਰ ਕਰਦੇ ਨੇ ਲੋਕ ਅੱਜ ਵੀ।
ਸਮਾਂ ਫਿਰ ਕਿੱਦਾਂ ਕੱਢਦੇ ਹੋ ਪ੍ਰਚਾਰ ਵਾਸਤੇ? ਕੰਮ ਵੀ ਕਰਨਾ ਆਪਾਂ, ਰੋਜੀ ਰੋਟੀ ਵੀ ਕਮਾਉਣੀ ਹੈ, ਫਿਰ ਸਮਾਂ ਕੱਢਣਾ। ਸਵੇਰੇ ਘਰੋਂ ਨਿਕਲਦੇ ਹੋ, ਅਸੀਂ ਅਕਸਰ ਦੇਖਦੇ ਹਾਂ ਕਿ ਹਰ ਗਲੀ ਦੇ ਮੋੜ ਤੇ ਤੁਸੀਂ ਲਗਭਗ ਮਿਲ ਹੀ ਜਾਂਦੇ ਹੋ, ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਆਪਣੀਆਂ ਜਿਹੜੀਆਂ ਗਰੰਟੀਆਂ ਨੇ ਉਹ ਗਿਣਾਉਂਦੇ ਹਾਂ।
ਕੁੰਡਲ ਸਰ, ਮੈਨੂੰ ਟਾਈਮ ਹੀ ਟਾਈਮ ਹੈ, ਕਿਉਂਕਿ ਜੇ ਮੈਨੂੰ ਕੋਈ ਸੱਦੇ ਕਿਸੇ ਮੌਕੇ ਤੇ ਮੈਂ ਜਾਂਦਾ, ਨਹੀਂ ਤੇ ਮੇਰੀ ਤਨਖਾਹ ਹੀ ਸੰਗਤ ਨੇ ਲਵਾ ਛੱਡੀ ਏ, ਫਿਰ ਮੈਨੂੰ ਇਸ ਤੋਂ ਬਾਅਦ ਕੋਈ ਲੋਭ ਵੀ ਨਹੀਂ ਹੈ। ਸਤਿਗੁਰ ਕੀ ਕਿਰਪਾ, ਜਿੰਨਾ ਮਰਜ਼ੀ ਖਾ ਲਈਏ, ਜਿੰਨਾ ਮਰਜ਼ੀ ਬਣਾ ਲਈਏ, ਕਿਸੇ ਨੇ ਕੁਛ ਨਾਲ ਨਹੀਂ ਖੜਨਾ। ਔਰ ਮੈਨੂੰ ਸਿਦਕ ਦਿੱਤਾ ਉਸ ਮਾਲਕ ਨੇ ਔਰ ਪਿਆਰ ਦਿੱਤਾ ਮੇਰੀ ਸੰਗਤ ਨੇ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ।
ਉਹਨਾਂ ਲੀਡਰਾਂ ਨੂੰ ਜਾਂ ਉਹਨਾਂ ਲੋਕਾਂ ਨੂੰ ਕੀ ਕਹਿੰਦੇ ਹੋ ਜਿਹੜੇ ਲੀਡਰ ਕਿਤੇ ਨਾ ਕਿਤੇ ਪਿੱਠ 'ਚ ਛੁਰਾ ਮਾਰਦੇ ਨੇ ਪਾਰਟੀ ਦੇ? ਜਿਸ ਤਰੀਕੇ ਨਾਲ ਤੁਸੀਂ ਆਪਣੀ ਪਾਰਟੀ ਦੇ ਵਫਾਦਾਰ ਸਿਪਾਹੀ ਹੋ, ਇਮਾਨਦਾਰ ਸਿਪਾਹੀ ਹੋ, ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ, ਦੂਸਰੀ ਛੱਡ ਕੇ ਤੀਸਰੀ 'ਚ ਜਾਂਦੇ ਨੇ, ਉਹਨਾਂ ਲੀਡਰਾਂ ਨੂੰ, ਉਹਨਾਂ ਲੋਕਾਂ ਨੂੰ ਕੀ ਕਹਿੰਦੇ?
ਉਹਦੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਮੈਂ ਇੱਕ ਗੱਲ ਨਾਲ ਸਹਿਮਤ ਹੁੰਦਾ ਵੀ ਦੇਖੋ, ਜੇ ਕਿਸੇ ਦਾ ਧੋਖਾ ਦੇਣ ਦੀ ਮਨਸਾ ਹੈ, ਉਹ ਨਹੀਂ ਉਹਨੂੰ ਕਰਨਾ ਚਾਹੀਦਾ। ਜੇ ਮਨ ਨਹੀਂ ਕਰਦਾ ਤੇ ਚੁੱਪ ਕਰਕੇ ਘਰ ਬਹਿ ਜਾਓ, ਕੋਈ ਗੱਲ ਨਹੀਂ। ਜਿਹੜਿਆਂ ਬੰਦਿਆਂ ਨੇ ਪਾਰਟੀ ਦੇ ਵਿੱਚ ਪੈ ਕੇ ਧੋਖਾ ਕਰਨਾ ਨਾ, ਉਹ ਬੰਦੇ ਜਿਹੜੇ ਨੇ ਅੱਜ ਵੀ ਗਾਇਬ ਤੇ ਕੱਲ੍ਹ ਵੀ ਗਾਇਬ। ਪਾਰਟੀ ਦੇ ਪ੍ਰਤੀ ਜਿੰਨਾ ਚਿਰ ਰਹੋ ਵਫਾਦਾਰ ਰਹਿਣਾ ਚਾਹੀਦਾ। ਜਦੋਂ ਨਹੀਂ ਹੋ ਉਹ ਤੁਹਾਡੀ ਮਰਜ਼ੀ, ਪਰ ਜਿੰਨਾ ਚਿਰ ਰਹੋ ਵਫਾਦਾਰ ਬਣ ਕੇ ਰਹੋ, ਇਹ ਮੇਰਾ ਕਹਿਣਾ।
ਮੈਂ ਦੇਖਣ ਡਿਆ ਰੋਟੀ ਰਾਟੀ ਨਾਲ ਹੀ ਬੰਨ੍ਹ ਕੇ ਫਿਰ ਤੁਰ ਪੈਂਦੇ ਨੇ ਸਰਦੂਲ ਹੋਣੀ, ਤੇ ਕੀ ਪਤਾ ਸ਼ਾਮਾਂ ਕਿੱਥੇ ਪੈ ਜਾਣੀ।
ਕਈ ਵਾਰੀ 12 ਵੱਜ ਜਾਂਦੇ ਸਰ, ਇਹ ਮਤਲਬ ਜਦੋਂ ਕਿਤੇ ਪਾਰਟੀ ਦੇ ਕੰਮਾਂ 'ਚ ਚੱਲ ਜਾਈਏ, ਤੇ ਬਾਕੀ ਇਹ ਵੀ 8-9 ਜਿਹੜੇ ਨੇ ਉਹ ਤੇ ਵੱਜਣੇ ਵੱਜਣੇ ਨੇ, ਕਿਉਂਕਿ ਅਸੀਂ ਇੱਥੇ ਖਲੋਤੇ ਹਾਂ, ਹੁਣ ਕਿੰਨੇ ਫੋਨ ਆ ਗਏ ਔਰ ਤੁਹਾਡੇ ਚੈਨਲ ਕਰਕੇ ਮੈਂ ਫੋਨ ਚੱਕੇ ਨਹੀਂ, ਔਰ ਸਾਰੇ ਫੋਨ ਕੰਮ ਦੇ ਹੋਣਗੇ, ਤੇ ਇਸ ਕਰਕੇ ਮੈਂ ਸੰਗਤ ਦਾ ਹੋ ਕੇ ਰਹਿਣਾ ਔਰ ਸੰਗਤ ਨੂੰ ਮੇਰੀ ਨੂੰ ਪਤਾ ਔਰ ਬੜਾ ਪਿਆਰ ਕਰਦੇ ਨੇ।
ਹੁੰਗਾਰਾ ਕਿੱਦਾਂ ਦਾ ਮਿਲਦਾ ਫਿਰ ਜਦੋਂ ਤੁਸੀਂ ਪ੍ਰਚਾਰ ਕਰਨ ਜਾਂਦੇ ਹੋ, ਕੀ ਕਹਿੰਦੇ ਨੇ ਲੋਕ?
ਜੀ, ਪੰਜਾਬ ਦੇ ਵਿੱਚ ਮਾਨ ਸਾਹਿਬ ਦਾ ਪੂਰਾ ਗੜਸ ਹੈ। ਇਮਾਨਦਾਰੀ ਨਾਲ, ਉਹਨਾਂ ਦਾ ਨਾਮ ਹੀ ਮਾਨ ਸਾਹਿਬ ਹੈ ਔਰ ਇਮਾਨਦਾਰੀ ਨਾਲ ਕੰਮ ਕਰਦੇ ਨੇ। ਔਰ ਪਹਿਲਾਂ ਅੱਜ ਇਸੇ ਤਰ੍ਹਾਂ ਇੰਨੀ ਇਮਾਨਦਾਰੀ ਨਾਲ ਕਿਸੇ ਨੇ ਕੰਮ ਕੀਤਾ ਹੁੰਦਾ ਨਾ, ਅੱਜ ਸਾਡੇ ਪੰਜਾਬ ਦੀ ਹਾਲਾਤ ਸਭ ਤੋਂ ਵਧੀਆ ਹੁੰਦੀ। ਇਹਦੀ ਮਾੜੀ ਕਿਉਂ ਹੋਈ ਕਿ ਕਿਸੇ ਨੇ ਇਮਾਨਦਾਰੀ ਨਾਲ ਕੰਮ ਕੀਤਾ ਨਹੀਂ ਹੈ। ਮੈਂ ਸੱਚ ਦੀ ਗੱਲ ਕਰ ਰਿਹਾ, ਮਤਲਬ ਪਾਰਟੀ ਦੇ ਤੌਰ ਤੇ ਮੈਂ ਮਾਨ ਸਾਹਿਬ ਦੀ ਤਾਰੀਫ ਨਹੀਂ ਕਰ ਰਿਹਾ, ਮੈਂ ਜੋ ਮਾਨ ਸਾਹਿਬ ਸੱਚਮੁੱਚ ਕਰਦੇ ਮੈਂ ਉਹਦੀ ਤਾਰੀਫ ਕਰ ਰਿਹਾ। ਔਰ ਪਹਿਲਾਂ ਮੇਰੀ ਜ਼ਿੰਦਗੀ ਦੇ ਵਿੱਚ, ਮੰਨ ਲਓ 63 ਸਾਲ ਦੀ ਮੇਰੀ ਉਮਰ ਹੋ ਗਈ, 50 ਸਾਲਾਂ, 12-13 ਸਾਲ 'ਚ ਮੈਨੂੰ ਹੋਸ਼ ਆ ਗਈ ਸੀ। 50 ਸਾਲਾਂ 'ਚ ਮੈਂ ਇਹੋ ਜਿਹਾ ਮੁੱਖ ਮੰਤਰੀ ਨਹੀਂ ਦੇਖਿਆ ਔਰ ਅਗਲੀ ਜ਼ਿੰਦਗੀ 'ਚ ਵੀ ਮਾਨ ਸਾਹਿਬ ਦਾ ਮੁੱਖ ਮੰਤਰੀ ਮੈਂ ਨਹੀਂ ਦੇਖਾਂਗਾ, ਕਿਉਂਕਿ ਇੰਨੇ ਵਧੀਆ ਕੰਮ ਕਰ ਰਹੇ ਨੇ।
ਬਿਲਕੁਲ, ਘਰ ਘਰ ਜਾਂਦੇ ਹੋ ਤੁਸੀਂ, ਦਰਵਾਜ਼ਾ ਖੜਕਾਉਂਦੇ ਹੋ ਲੋਕਾਂ ਦੇ ਜਾ ਕੇ, ਚੋਣ ਪ੍ਰਚਾਰ ਕਰਦੇ, ਤੇ ਫਿਰ ਬੀਬੀਆਂ ਉਸ ਵੇਲੇ 1000 ਰੁਪਈਆ ਨਹੀਂ ਆਪਣਾ ਯਾਦ ਕਰਾਉਂਦੀਆਂ ਤੁਹਾਨੂੰ?
ਕਹਿੰਦੀਆਂ ਜੀ, ਕਹਿੰਦੀਆਂ, ਕਹਿੰਦੀਆਂ। ਉਹਨਾਂ ਨੂੰ ਆਖਿਆ ਕਿ ਮਾਨ ਸਾਹਿਬ ਦੀ ਸਰਕਾਰ ਦੇ ਹੁੰਦਿਆਂ ਤੁਹਾਨੂੰ ਇਹ ਚਿੰਤਾ ਕਰਨ ਦੀ ਲੋੜ ਨਹੀਂ ਕਿ ਤੁਹਾਡਾ 1000 ਰੁਪਈਆ ਰੁਕ ਜਾਏਗਾ। ਪਰ ਕੁੰਡਲ ਸਰ, ਹੁੰਦਾ ਵੀ ਪੈਸਾ ਆਈ ਜਾਵੇ, ਅੱਗੇ ਚੱਲੀ ਜਾਵੇ। ਬਹੁਤ ਸਾਰੀਆਂ ਵੱਡੀਆਂ ਵੱਡੀਆਂ ਜਿਹੜੀਆਂ ਇਮਾਰਤਾਂ ਔਰ ਬਿਜਲੀ ਦਾ ਜਿਹੜਾ ਕਾਰਖਾਨਾ, ਇਸ ਤਰ੍ਹਾਂ ਕਰਕੇ ਬਹੁਤ ਸਾਰੇ ਜਿਹੜੇ ਖਰਚੇ ਦੇ ਕੰਮ ਨੇ, ਉਹਦੇ 'ਚ ਹੁਣ ਮਾਨ ਸਾਹਿਬ ਸੋਚ ਰਹੇ ਨੇ ਵੀ ਥੋੜ੍ਹੇ ਸਮੇਂ 'ਚ ਬੀਬੀਆਂ ਦਾ ਵੀ ਜਿਹੜਾ ਵਾ ਇਹ ਕੰਮ ਪੂਰਾ ਹੋ ਜੇ ਔਰ ਖੁਸ਼ ਹੋ ਜਾਣਗੀਆਂ ਬੀਬੀਆਂ। ਇਹੋ ਜਿਹੀ ਕੋਈ ਗੱਲ ਨਹੀਂ, ਨਾਰਾਜ਼ ਨਹੀਂ ਹੁੰਦੀਆਂ, ਪਰ ਸਵਾਲ ਕਰਦੀਆਂ। ਉਹਨਾਂ ਨੂੰ ਸਮਝਾ ਦਈਦਾ ਵੀ ਥੋੜ੍ਹਾ ਜਿਹਾ ਸਮਾਂ ਇੰਤਜ਼ਾਰ ਕਰੋ।
ਚਲੋ, ਇਹ ਤੇ ਬੀਬੀਆਂ ਦੀ ਗੱਲ ਹੋ ਗਈ ਕਿ ਜੀ 1000 ਰੁਪਏ ਦੀ ਗਰੰਟੀ ਬੀਬੀਆਂ ਨੇ, ਚਲੋ ਪੁੱਛਣਾ ਬਣਦਾ ਵੀ ਆ। ਦੂਜੇ ਪਾਸੇ ਜਦੋਂ ਕਿਤੇ ਜਾਂਦੇ ਹੋ, ਕੋਈ ਵਿਰੋਧੀ ਨਹੀਂ ਮਿਲਦਾ? ਵਿਰੋਧੀ ਆਣ ਕੇ ਨਹੀਂ ਕਹਿੰਦਾ, ਯਾਰ ਕੀਤਾ ਕੀ ਹੈ, ਕੀਤਾ ਕੀ ਹੈ ਅਜੇ ਤੱਕ?
ਮਿਲਦੇ ਆ ਸਰ, ਔਰ ਉਹਨਾਂ ਨੂੰ ਤਕਨੀਕ ਨਾਲ ਸਮਝਾਈਦਾ। ਕਈ ਛਾਲ ਮਾਰ ਕੇ ਸਿਰ ਤੇ ਚੜ੍ਹਨ ਦੀ ਵੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਵੀ ਸਮਝਾਈਦਾ ਵੀ ਅਸਲ ਦੇ ਵਿੱਚ ਤਰੀਕਾ ਇਹ ਆ ਵੀ ਜਿਹੜਾ ਕੰਮ ਕਰਦਾ ਨਾ, ਉਹਦਾ ਸਹਿਯੋਗ ਕਰਨਾ ਚਾਹੀਦਾ। ਔਰ ਜਿਹੜੇ ਵਿਰੋਧਤਾ ਕਰਨ ਵਾਲੇ, ਉਹ ਵੀ ਕਈ ਬੰਦੇ ਗੱਲ ਨੂੰ ਸੁਣ ਕੇ ਸਾਡੇ ਨਾਲ ਚੱਲਣ ਡਏ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਔਰ ਗੱਲ ਇਹ ਆ ਵੀ ਕਿਸੇ ਨਾਲ ਅਸੀਂ ਉਹ ਕੋਈ ਲੜ ਝਗੜ ਕੇ ਥੋੜ੍ਹੀ ਗੱਲ ਹੈ, ਤਕਨੀਕ ਹੈ ਤੁਹਾਡੇ ਪਿਆਰ ਦੀ। ਪਿਆਰ ਨਾਲ ਕਿਸੇ ਨੂੰ ਕਹਿ ਸਕਦੇ ਹਾਂ ਵੀ ਆਓ ਭਾਈ, ਚੰਗਾ ਕਰੀਏ, ਪੰਜਾਬ ਵਾਸਤੇ ਕਰੀਏ।
ਮਤਲਬ ਕਿ ਅੱਗੇ ਤੁਸੀਂ ਦੱਸ ਦਿੰਦੇ ਸੀ ਕਿ ਸਾਈਕਲ ਮੈਂ ਜ਼ਰੂਰ ਨਵੀਂ ਲੈ ਲਈ ਹੈ, ਪਰ ਸਾਈਕਲ ਦਾ ਹਜੇ ਵੀ 1000 ਰੁਪਈਆ ਦੇਣ ਵਾਲਾ ਉਸ ਦੁਕਾਨਦਾਰ ਦਾ।
ਦੇਖੋ, ਕੋਈ ਗੁੰਜਾਇਸ਼ ਨਿਕਲਦੀ ਭਾਈ, ਉਹ ਉਹਨਾਂ ਨੂੰ ਸੱਚਮੁੱਚ ਦੀ ਗੱਲ ਹੈ, ਭਾਜੀ ਸਰੀਨ ਦੇ 1000 ਰੁਪਈਆ ਦੇਣਾ ਹੈ, ਮੈਂ ਮੁੱਕਰਦਾ ਨਹੀਂ, ਪਰ ਇਹ ਆ ਵੀ ਦੇ ਦਿਆਂਗੇ, ਕੋਈ ਨਹੀਂ, ਅੱਗੇ ਵੀ ਵਿਹਾਰ ਇੱਦਾਂ ਹੀ ਚੱਲਦੇ ਰਹਿੰਦੇ ਨੇ।
ਐਮਸੀ ਕਰਕੇ ਲਿਹਾਜ਼ ਤੇ ਨਹੀਂ ਕਰ ਲਿਆ ਕਿ ਚੱਲ ਛੱਡ ਯਾਰ?
ਬੜਾ ਕਰਦੇ, ਸਾਰੇ ਕਰਦੇ, ਇਹ ਗੱਲ ਨੂੰ ਠੀਕ ਹੈ, ਪਰ ਕਈ ਵਾਰੀ ਨਾ ਕੰਮ ਪੈ ਜਾਂਦੇ ਨੇ, ਤਨਖਾਹ ਥੋੜ੍ਹੀ ਹੈ, ਕੰਮ ਪੈ ਜਾਂਦੇ ਨੇ ਛੋਟੇ ਮੋਟੇ। ਹਜੇ ਕਿ ਮੈਨੂੰ ਨਾ ਪਾਰਟੀ ਕੁਛ ਕਹਿੰਦੀ, ਨਾ ਮੇਰੇ ਜਿੰਨੇ ਵੀ ਸੀਨੀਅਰ ਨੇ ਉਹ ਹੀ ਖਰਚਾ ਕਰਾਉਂਦੇ, ਪਰ ਫਿਰ ਵੀ ਨਿੱਕੇ ਨਿੱਕੇ ਕੰਮ ਪੈ ਕੇ ਜਿਹੜਾ ਗੁਜ਼ਾਰਾ ਤੇ ਉਹਦੇ 'ਚੋਂ ਕਰਨਾ ਨਾ, ਇਹ ਚੀਜ਼ ਹੈਗੀ।
ਬਿਲਕੁਲ, ਇਹ ਲਗਾਤਾਰ ਚੋਣ ਪ੍ਰਚਾਰ ਤੇ ਉਤਰੇ ਨੇ। ਪਹਿਲਾਂ ਆਪਣੇ ਵੇਲੇ ਜਿਸ ਵੇਲੇ ਆਪ ਕੌਂਸਲਰ ਦੇ ਇਲੈਕਸ਼ਨ ਲੜਦੇ ਨੇ ਤਾਂ ਉਸ ਵੇਲੇ ਵੀ ਇਹਨਾਂ ਵੱਲੋਂ ਸਾਈਕਲ ਦੇ ਉੱਤੇ ਹੀ ਚੋਣ ਪ੍ਰਚਾਰ ਕੀਤਾ ਜਾਂਦਾ ਸੀ, ਤੇ ਅੱਜ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ 'ਚ ਉਤਰੇ ਨੇ ਤਾਂ ਉਹਨਾਂ ਵੇਲੇ ਵੀ ਇਹ ਸਾਈਕਲ ਦੇ ਉੱਤੇ ਚੋਣ ਪ੍ਰਚਾਰ ਕੀਤਾ ਜਾਂਦਾ ਹੈ।
ਪਹਿਲਾਂ ਸਾਈਕਲ ਪੁਰਾਣੀ ਜ਼ਰੂਰ ਸੀ, ਸਾਈਕਲ ਨਵੀਂ ਲੈ ਲਈ ਹੈ, ਪਰ 1000 ਰੁਪਈਆ ਅਜੇ ਵੀ ਦੁਕਾਨਦਾਰ ਦਾ ਦੇਣ ਵਾਲਾ, ਸਰਦੂਲ ਸਿੰਘ ਕੌਂਸਲਰ ਨੇ ਦੱਸਿਆ। ਸੋ ਲਗਾਤਾਰ ਲੋਕਾਂ ਦਾ ਪਿਆਰ ਵੀ ਮਿਲ ਰਿਹਾ। ਜਿਸ ਘਰ 'ਚ ਜਾਂਦੇ ਨੇ, ਜਾ ਕੇ ਕੰਮ ਕੀਤੇ ਉਹਨਾਂ ਦੇ ਜਿਹੜੇ ਨੇ ਉਹ ਦੱਸੇ ਜਾਂਦੇ ਨੇ, ਉਹਨਾਂ ਨਾਲ ਸਾਂਝੇ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਲੋਕਾਂ ਦਾ ਵੀ ਪਿਆਰ ਸਰਦੂਲ ਸਿੰਘ ਨੂੰ ਜਾਂ ਉਹਨਾਂ ਦੀ ਪਾਰਟੀ ਨੂੰ ਉਸੇ ਤਰੀਕੇ ਨਾਲ ਮਿਲਦਾ ਪਿਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਗੁਰਦਾਸਪੁਰ।